ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਜੰਟ ਸਿੰਘ ਕੋਕਰੀਆ ਜੀ।
ਕੀ ਅਹੁਦਾ ਕੀ ਹੈ ਜੀ ਤੁਹਾਡਾ?
ਮੈਂ Punjab government transport worker union ਦਾ ਸੂਬੇ ਦਾ ਜਨਰਲ ਸਕੱਤਰ ਹਾਂ ਜੀ।
ਪ੍ਰਧਾਨ ਜੀ, ਅੱਜ ਜਿਹੜੀ ਹੈ ਇੱਕ ਅੱਗ ਲੱਗੀ ਹੈ ਪੁਰਾਣੇ ਟਾਇਰਾਂ ਨੂੰ ਵਰਕਸ਼ਾਪ ਦੇ ਵਿੱਚ, ਕਾਰਨ ਕੀ ਰਿਹਾ?
ਇਹਦਾ ਸਰ ਦੇਖੋ, ਕੁਦਰਤੀ ਤੌਰ ਤੇ ਨਾ ਜਿਸ ਤਰ੍ਹਾਂ ਹਵਾਵਾਂ ਤੇਜ਼ ਚੱਲ ਰਹੀਆਂ ਤੇ ਇੱਕ ਤੁਹਾਨੂੰ ਪਤਾ ਵੀ ਪੱਤਝੜ ਦੀ ਰੁੱਤ ਆ, ਪੱਤੇ ਪੁੱਤੇ ਕਾਫੀ ਖਿਲਰ ਜਾਂਦੇ ਆ। ਕਿਉਂਕਿ ਇਹਦੀ ਸਾਡੀ ਜਿਹੜੀ ਆ ਵਰਕਸ਼ਾਪ ਆ, ਇਹਦੀ ਦੁਬਾਰਾ ਇਹਨਾਂ ਨਵੀਨੀਕਰਨ ਦੇ ਲਈ ਸਾਨੂੰ ਪੰਜਾਬ ਸਰਕਾਰ ਵੱਲੋਂ ਬਾਰਾਂ ਕਰੋੜ ਰੁਪਈਆ ਆ ਚੁੱਕਾ। ਇਹ ਨਵੇਂ ਸਿਰੋਂ ਬਣਨੀ ਆ, ਜਿਹਦੇ ਤਹਿਤ ਕਿਉਂਕਿ ਉਹ ਜੇ ਉਹਦੇ 'ਚ ਪ੍ਰੋਬਲਮ ਸੀ ਤਾਂ ਤਾਂ ਹੀ ਪੰਜਾਬ ਸਰਕਾਰ ਨੇ ਬਾਰਾਂ ਕਰੋੜ ਰੁਪਈਆ ਦਿੱਤਾ। ਜਿਹਦੇ 'ਚ ਥੋੜ੍ਹੀ ਬਹੁਤੀ ਤਾਰਾਂ ਤੂਰਾਂ ਦੀ ਪ੍ਰੋਬਲਮ ਆ, ਸ਼ਾਇਦ ਸਦਕਾ ਇਹੀ ਆ ਵੀ ਉਹ ਜਿਹੜੀ ਸ਼ਾਰਟ ਸਰਕਟ ਦੇ ਰਾਹੀਂ ਬਿਜਲੀ ਦੇ ਨਾਲ ਹੀ ਮਾੜੀ ਮੋਟੀ ਉਹ ਚੰਗਿਆੜੀ ਡਿੱਗਣ ਦੇ ਨਾਲ ਜਿਹੜੇ ਟਾਇਰ ਵਗੈਰਾ ਪਏ ਸੀ ਉਹਨਾਂ ਨੂੰ ਅੱਗ ਲੱਗਣ ਦਾ, ਪੱਤਿਆਂ ਤੋਂ ਅੱਗ ਲੱਗਣ ਦਾ ਕਾਰਨ ਬਣਿਆ ਜੀ।
ਜਿਵੇਂ ਗੱਲ ਕਰੀਏ ਆਪਾਂ, ਤਾਰਾਂ ਦੇ ਕੋਲੇ ਹੈਗੇ ਆ, ਕੋਲੇ ਟਾਇਰ ਪਏ ਆ, ਕਿਤੇ ਲੱਗਦਾ ਨਹੀਂ ਅਣਗਹਿਲੀ ਹੈ ਵੀ ਟਾਇਰਾਂ ਦੇ ਜਿਹੜੇ ਤਾਰਾਂ ਦੇ ਕੋਲੇ ਟਾਇਰ ਰੱਖੇ ਆ ਜੀ?
ਦੇਖੋ ਸਰ, ਇਸ ਤਰ੍ਹਾਂ ਹੈਗੀ ਆ, ਕਿਉਂਕਿ ਜਿਹੜਾ ਸਾਡਾ ਨਾ ਟਾਇਰਾਂ ਦੇ ਜਿਹੜੇ ਪੁਰਾਣੇ ਕੰਡਮ ਸਮਾਨ ਨੂੰ ਵਿਕਣ ਦੀ ਪਾਲਿਸੀ ਆ, ਉਹ ਪਹਿਲਾਂ ਤਾਂ ਸੀਗੀ ਇੱਥੇ ਡੀਪੂਆਂ ਦੇ ਕੋਲ ਅਧਿਕਾਰ ਖੇਤਰ ਦੇ ਵਿੱਚ। ਪਿਛਲੇ ਸਮੇਂ ਦੇ ਵਿੱਚ ਇਹ ਹੈੱਡ ਹਾਊਸ ਪੱਧਰ ਤੇ ਆ ਜਿਹੜਾ ਸਮਾਨ ਵਿਕ ਰਿਹਾ, ਜਿਹਦੇ ਤਹਿਤ ਆਨਲਾਈਨ ਆ ਜਿਹੜੀ ਉਹਦੀ ਬੋਲੀ ਹੋ ਕੇ ਵਿਕਦਾ। ਜਿਸ ਕਰਕੇ ਥੋੜ੍ਹੀ ਜਿਹੀ ਪਿਛਲੇ ਸਮੇਂ ਦੇ ਵਿੱਚ ਸਾਡੀ ਸੈਕਟਰੀ ਟਰਾਂਸਪੋਰਟ ਨਾਲ ਵੀ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਅਸੀਂ ਕਿਹਾ ਸੀ ਵੀ ਜਿਹੜਾ ਡੀਪੂਆਂ ਦੇ ਵਿੱਚ ਜਿਹੜਾ ਸਕ੍ਰੈਪ ਪਿਆ, ਸਮਾਨ ਪਿਆ, ਇਹਦੀ ਪਾਲਿਸੀ ਨੂੰ ਥੋੜ੍ਹਾ ਤੇਜ਼ ਕੀਤਾ ਜਾਵੇ। ਪਿਛਲੇ ਸਮੇਂ 'ਚ ਅਸੀਂ ਕਾਫੀ ਸਮਾਨ ਵੇਚਿਆ ਵੀ ਆ, ਜਿਹੜਾ ਸਕ੍ਰੈਪ ਵਗੈਰਾ ਤੇਲ ਵਗੈਰਾ ਸੀਗਾ ਵੇਚਿਆ। ਟਾਇਰਾਂ ਦੀ ਬੋਲੀ ਕਿਸੇ ਕਾਰਨਾਂ ਕਰਕੇ, ਯਾਨੀ ਕਿ ਉਹ ਜਿਹੜੇ ਬੰਦਿਆਂ ਨੇ ਖਰੀਦਣੀ ਸੀ ਉਹਨਾਂ ਨੂੰ ਰੇਟ ਨਹੀਂ ਸੀ, ਉਹਨਾਂ ਨੂੰ ਘੱਟ ਵੱਧ ਲੱਗਦਾ ਸੀ। ਸਾਨੂੰ ਐਂ ਸੀਗਾ ਵੀ ਜੋ ਰੇਟ ਪਿਛਲੇ ਸਮੇਂ ਦੇ ਮੁਤਾਬਕ ਉਹ ਹੋਵੇ, ਤਾਂ ਕਰਕੇ ਬੋਲੀ ਰਹਿ ਗਈ ਆ। ਭਵਿੱਖ ਦੇ ਵਿੱਚ ਆ ਜਿਹੜੀ ਆ ਇਹ ਵੀ ਜਿਹੜਾ ਸਾਰਾ ਸਮਾਨ ਜਿਹੜਾ ਚੁਕਾ ਦਿੱਤਾ ਜਾਊਗਾ।
ਸਰ, ਦੇਖਿਆ ਜਾ ਰਿਹਾ ਕੋਈ ਅੱਗ ਬੁਝਾਊ ਯੰਤਰ ਨਹੀਂ ਇੱਥੇ ਵਰਕਸ਼ਾਪ ਦੇ ਵਿੱਚ, ਕੋਈ ਲੱਗ ਨਹੀਂ ਰਿਹਾਗਾ ਵੀ ਬਹੁਤ ਵੱਡਾ ਹਾਦਸਾ ਜਿਹੜਾ ਇੱਕ ਪਾਸੇ ਅੰਦਰ ਪੈਟਰੋਲ ਪੰਪ ਵੀ ਆ ਔਰ ਜਿਹੜਾ ਬੱਸ ਸਟੈਂਡ ਆ ਸਵਾਰੀਆਂ ਦਾ, ਕਿਤੇ ਨਾ ਕਿਤੇ ਅਣਹੋਣੀ ਹੋ ਸਕਦੀ।
ਨਹੀਂ, ਦੇਖੋ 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 ਜੀ, ਆਹ ਜਿਹੜੇ ਤੁਹਾਡੇ ਸਾਹਮਣੇ ਇੱਧਰਲੇ ਪਾਸੇ ਪਏ ਆ, ਸਾਡੇ ਕੋਲੇ ਫਾਇਰ ਐਕਸਟੈਂਸ਼ਨ ਵਗੈਰਾ ਸਿਲੰਡਰ ਹੈਗੇ ਆ। ਕੱਲੀ ਕੱਲੀ ਬੱਸ ਦੇ ਵਿੱਚ ਵੀ ਸਾਡੀ 'ਚ ਹੁੰਦਾ, ਬਕਾਇਦਾ ਵਰਕਸ਼ਾਪ ਦੇ ਵਿੱਚ ਵੀ ਹੁੰਦਾ। ਬਕਾਇਦਾ ਜਿਹੜਾ ਸਾਡਾ ਪੰਪ ਆ ਉਹਦੇ ਤੇ ਬਕਾਇਦਾ ਅਸੀਂ ਬਾਲਟੀਆਂ ਮਿੱਟੀ ਦੀਆਂ ਭਰ ਕੇ ਫਾਇਰ ਐਕਸਟੈਂਸ਼ਨ ਵਗੈਰਾ ਲਗਾਏ ਹੋਏ ਆ ਜੀ। ਪਰ ਯਕਦਮ ਅੱਗ ਲੱਗੀ, ਇੱਕ ਥੋੜ੍ਹਾ ਜਿਹਾ ਮੌਸਮ ਗਰਮ ਹੋਣ ਦੇ ਕਾਰਨ ਅੱਗ ਨੇ ਰਬੜ ਕਰਕੇ ਟਾਇਰਾਂ ਨੇ ਤੇਜ਼ੀ ਫੜ ਲਈ, ਜਿਹਦੇ ਤੇ ਅਸੀਂ ਲਗਾਤਾਰ ਰਾਬਤਾ ਕਰਨ ਤੋਂ ਬਾਅਦ ਐਮਰਜੈਂਸੀ ਸੇਵਾਵਾਂ ਤੇ ਕਾਲ ਕੀਤੀ। ਕਾਲ ਕਰਨ ਤੋਂ ਬਾਅਦ ਲਗਭਗ ਥੋੜ੍ਹੇ ਵਕਫੇ ਤੇ ਹੀ ਜਿਹੜੀ ਆ ਫਾਇਰ ਬ੍ਰਿਗੇਡ ਸਾਡੇ ਕੋਲ ਪਹੁੰਚ ਚੁੱਕੀ ਹੈ। ਇਸ ਵਕਤ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਅੱਗ ਤੇ ਪੂਰਨ ਤੌਰ ਤੇ ਕਾਬੂ ਜਿਹੜਾ ਪਾਇਆ ਜਾ ਚੁੱਕਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਸਰ?
ਇਹ ਸਾਰੇ ਇਹਨੂੰ ਕਿਉਂਕਿ ਇਹ ਸਕ੍ਰੈਪ ਦੇ ਵਿੱਚ ਸੀਗਾ, ਇਹਦੇ ਵਿੱਚ ਜਿਹੜੇ ਨਾਲ ਸਾਡੇ ਇਹਦੇ ਇਸ ਦੇ ਵਿੱਚ ਸੰਬੰਧਿਤ ਇਹਨਾਂ ਟਾਇਰਾਂ ਦੇ ਨਾਲ ਜਿਹੜੇ ਕਰਮਚਾਰੀ ਆ ਉਹ ਦੱਸ ਦੇਣਗੇ। ਇਹਨੂੰ ਕੋਈ ਬਾਹਲਾ ਬਲੰਡਰ ਜਾਂ ਵੱਡਾ ਨੁਕਸਾਨ ਨਹੀਂ ਕਹਿ ਸਕਦੇ। ਪਰਮਾਤਮਾ ਦਾ ਸ਼ੁਕਰ ਕਰੀਏ ਵੀ ਆਪਾਂ ਕਿਸੇ ਦੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਵੱਡੀ ਗੱਲ ਸਾਡੀ ਕਿਸੇ ਬੱਸ ਦਾ ਨੁਕਸਾਨ ਨਹੀਂ ਹੋਇਆ। ਇਹ ਸਕ੍ਰੈਪ ਟਾਇਰ ਸੀਗੇ, ਉਹ ਪੰਦਰਾਂ ਵੀਹ ਟਾਇਰ ਆ ਜਿਨ੍ਹਾਂ ਨੂੰ ਸੇਕ ਲੱਗਾ, ਤਾਂ ਵੀ ਸਾਡੇ ਅਸੀਂ ਕੋਈ ਗੱਲ ਨਹੀਂ, ਇਹ ਵਿਕ ਜਾਣੇ ਆ, ਕੋਈ ਗੱਲ ਨਹੀਂ, ਜਦੋਂ ਲਾਟ ਵੇਚਿਆ ਅਸੀਂ ਵੇਚ ਦੇਣੇ ਆ ਜੀ।
ਸਥਿਤੀ ਕੰਟਰੋਲ ਹੈ ਜੀ?
ਸਥਿਤੀ ਕੰਟਰੋਲ 'ਚ ਆਈ, ਸੁਖਾਵਾਂ ਮਾਹੌਲ ਆ, ਕੋਈ ਗੱਲ ਨਹੀਂ।
ਸਰ ਜੀ, ਤਕਰੀਬਨ ਸਾਨੂੰ ਦੋ ਵੱਜ ਕੇ ਪੰਜ ਕੁ ਮਿੰਟ 'ਤੇ ਸੂਚਨਾ ਮਿਲੀ ਸੀ ਵੀ ਜਿਹੜਾ ਪੰਜਾਬ ਰੋਡਵੇਜ਼ ਦਾ ਟਾਇਰਾਂ ਦਾ ਗੋਡਾਊਨ ਆ, ਮੋਗੇ ਵਰਕਸ਼ਾਪ ਆ, ਉਹਦੇ ਵਿੱਚ ਵੀ ਅੱਗ ਲੱਗੀ ਆ। ਜਦੋਂ ਅਸੀਂ ਆਏ ਤੇ ਅੱਗ ਬਹੁਤ ਜ਼ਿਆਦਾ ਸੀਗੀ ਅਤੇ ਅਸੀਂ ਆ ਕੇ ਤਕਰੀਬਨ ਤਿੰਨ ਗੱਡੀਆਂ ਪਾਣੀ ਦੀਆਂ ਪਾ ਕੇ ਤੇ ਅਸੀਂ ਫਿਰ ਅੱਗ 'ਤੇ ਕਾਬੂ ਪਾਇਆ।
ਕਾਰਨ ਕੀ ਰਿਹਾ ਜੀ ਅੱਗ ਲੱਗਣ ਦਾ ਜੀ?
ਕਾਰਨ ਪ੍ਰਬੰਧਕਾਂ ਨੂੰ ਦੱਸਣ ਦੇ ਮੁਤਾਬਕ ਜੀ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਆ ਜੀ।
ਸਰ, ਇੱਥੇ ਕੋਈ ਫਾਇਰ ਜੰਤਰ ਨਹੀਂ ਲੱਗਿਆ, ਕੋਈ ਅੱਗ ਬੁਝਾਊ ਜੰਤਰ ਨਹੀਂ ਲੱਗਿਆ ਹੋਇਆ ਇੱਥੇ ਜੀ?
ਨਹੀਂ, ਤਕਰੀਬਨ ਇੱਥੇ ਤਾਂ ਕੋਈ ਨਹੀਂ ਗਾ ਜੀ, ਫਾਇਰ ਦਾ ਤਾਂ ਕੋਈ ਨਹੀਂ ਦਿਸਿਆ ਗਾ ਅਰੇਂਜਮੈਂਟ, ਪਰ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਫਾਇਰ ਐਕਸਟਿੰਗੁਇਸ਼ਰ ਦੋ ਚਾਰ ਪਏ ਸੀਗੇ, ਉਹ ਚਲਾਏ ਵੇ ਸੀਗੇ।
ਅ, ਜੇ ਗੱਲ ਕਰੀਏ ਜਿਵੇਂ ਇਹਨਾਂ ਦੀ ਅਣਗਹਿਲੀ ਨਹੀਂ ਨਜ਼ਰ ਆ ਰਹੀ, ਜਿੱਥੇ ਤਾਰਾਂ ਵੀ ਕੋਲ ਦੀ ਲੰਘ ਉੱਥੇ ਟਾਇਰ ਰੱਖੇ ਹੋਏ ਇਹਨਾਂ ਨੇ।
ਹਾਂਜੀ, ਇਹ ਵੇਖਣ ਦੇ ਵਿੱਚ ਤਾਂ ਆ ਰਿਹਾ ਵੀ ਇਹ ਜਿਹੜੇ ਟਾਇਰ ਸੀਗੇ ਉਹ ਜਿਹੜੀਆਂ ਤਾਰਾਂ ਤੋਂ ਦੂਰ ਰੱਖਣੇ ਚਾਹੀਦੇ ਸੀ। ਕੋਈ ਜਿਵੇਂ ਤੇਲ ਵੀ ਤੇ ਪੈਟਰੋਲ ਪੰਪ ਵੀ ਲਾਗੇ ਆ, ਥੋੜ੍ਹਾ ਜਿਹਾ ਐਂਟਰੀ 'ਤੇ ਆ, ਅਤੇ ਬੱਸਾਂ ਵੀ ਬਹੁਤ ਜ਼ਿਆਦਾ ਮਾਤਰਾ 'ਚ ਉਹਨਾਂ ਦੇ ਵਿੱਚ ਤੇਲ ਹੁੰਦਾ, ਜਿਵੇਂ ਹੋਰ ਵੀ ਜਿਹੜੇ ਤੇ ਟਾਇਰ ਪਏ ਆ, ਅਤੇ ਵੱਡਾ ਚਾਂਸ ਵੀ ਜੇ ਰਾਤ ਬਰਾਤੇ ਹੁੰਦਾ ਤਾਂ ਚਾਂਸ ਵਾਪਰ ਸਕਦਾ ਸੀਗਾ ਜੀ।
ਜਿਵੇਂ ਅੱਗੇ ਤਾਂ ਇੰਨੀ ਫੈਲੀ ਹੈਗੀ ਹੈ, ਜੇ ਥੋੜ੍ਹੀ ਅੱਗ ਤੇ ਪਤਾ ਲੱਗਦਾ ਤਾਂ ਇਹ ਮਤਲਬ ਕਿਤੇ ਨਾ ਕਿਤੇ ਅਣਗਹਿਲੀ ਨਜ਼ਰ ਆ ਰਹੀ ਹੈ ਇਹਨਾਂ ਦੀ।
ਇਹ ਤਾਂ ਜੀ ਹੁਣ ਉਹੀ ਦੱਸ ਸਕਦੇ ਆ, ਇਸ ਚੀਜ਼ ਦੀ ਅਣਗਹਿਲੀ ਆ ਜਾਂ ਕੋਈ ਉਹਨਾਂ ਦੇ ਪ੍ਰਬੰਧਾਂ ਦੀ ਘਾਟ ਹੋ ਸਕਦੀ ਆ ਕੋਈ, ਇਹ ਤਾਂ ਉਹੀ ਦੱਸ ਸਕਦੇ ਆ ਹੁਣ ਜੀ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਜੀ ਵੈਸੇ ਕੰਡਮ ਟਾਇਰ ਹੀ ਆ ਜ਼ਿਆਦਾਤਰ ਜੀ।
ਇਹ ਹੁਣ ਸਥਿਤੀ ਕੰਟਰੋਲ 'ਚ ਹੈ?
ਹਾਂਜੀ, ਕੰਟਰੋਲ 'ਚ ਆ ਜੀ।